ਸੁਨਿਆਰੇ ਦੇ ਘਰ ਪਹੇਗੇ ਲਟੇਰੇ ਚੱਲੀਆਂ ਆਮੋ ਸਾਹਮਣੇ ਗੋਲੀਆਂ ਸੁਨਿਆਰਾ ਤੇ ਉਸ ਦਾ ਰਿਸ਼ਤੇਦਾਰ ਜ਼ਖਮੀ ਰਿਵਾਲਵਰ ਵੀ ਲੈ ਗਏ ਲਟੇਰੇ देर रात 1.5 ਵਜੇ ਦੇ ਕਰੀਬ ਕਾਨੂੰਗਾਰ ਰੋਡ ਤੇ ਰਹਿਣ ਵਾਲੇ ਇੱਕ ਸੁਨਿਆਰੇ ਦੇ ਘਰ 9-10 ਹਜ਼ਾਰ ਬੰਦ ਲਟੇਰੇ ਦੀਵਾਰ ਤੇ ਲੱਗੀ ਗ੍ਰਿਲ ਕੱਟ ਕੇ ਵੜ ਗਏ ਘਰ ਦੇ ਅੰਦਰ ਤੇਜ਼ ਚਾਰ ਹਥਿਆਰਾਂ ਨਾਲ ਸੁਨਿਆਰੇ ਨੂੰ ਜ਼ਖਮੀ ਕਰਕੇ ਉਸ ਦੀ ਪਤਨੀ ਦੇ ਕੁਝ ਗਹਿਣੇ ਲੈ ਕੇ ਫਰਾਰ ਹੋ ਗਏ ਇਸ ਦੌਰਾਨ ਸੁਨਿਆਰੇ ਦੀ ਪਤਨੀ ਵੱਲੋਂ ਆਪਣੇ ਭਤੀਜਿਆਂ ਨੂੰ ਫੋਨ ਕਰ ਦਿੱਤਾ ਗਿਆ ਜਿਸ ਤੇ ਮੌਕੇ ਤੇ ਰਿਸ਼ਤੇਦਾਰ ਪਹੁੰਚ ਗਏ ਤਾਂ ਉਹਨਾਂ ਦਾ ਲਟੇਰਿਆਂ ਨਾਲ ਆਹਮੋ ਸਾਹਮਣੇ ਮੁਕਾਬਲਾ ਹੋ ਗਿਆ ਤੇ ਗੋਲੀਆਂ ਵੀ ਚੱਲੀਆਂ ਪਰ ਲਟੇਰੇ ਭੱਜਣ ਵਿੱਚ ਕਾਮਯਾਬ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਲਟੇਰੇ ਸੁਨਿਆਰੇ ਦੀ ਰਿਵਾਲਵਰ ਵੀ ਲੈ ਗਏ ਫਿਲਹਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੁਨਿਆਰੇ ਰਾਮ ਲਭਾਇਆ ਵਰਮਾ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ। ਸਾਨੂੰ ਇਹ ਰੋਡ ਤੋਂ ਰਹਿਣਵਾਲੀਆਂ ਮੇਰੇ ਨਾਮ ਪ੍ਰਵੀਨ ਲੱਗਦਾ। ਗੱਲਬਾਤ ਅਦਰ ਕੀ ਰਹੀ ਤੇ 1 ਵਜੇ ਸਵਾ 1 ਵਜੇ ਮਾਰ ਖੜਾ ਹੋ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਪੁਨੇ ਕਾਟਨ ਤੋਂ ਦੇਖਿਆ। ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ। ਉਹਨੋਂ ਕੋਈ ਰਿਡਿਓ ਦੀ ਅਪਡੇਟਾਂ ਨਹੀਂ ਆਉਂਦੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ప్రతి ਦਿਨ ਫੋਨ ਕਰਦਾ। ਕਿਹਾ ਮਨੀਸ਼ ਸਾਡੇ ਘਰ ਨਾਲ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ। 19 ਦੇ ਨੂੰ ਇਹ ਵੀ ਉੱਠ ਗਏ। ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ੜਾ ਕੇ ਮੈਨੂੰ ਪਤਾ ਲੱਗ ਗਿਆ ਕਿ ਬਾੜ ਕੋਈ ਹੈਗਾ। ਗ੍ਰੀਨ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਾਡੇ ਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਡੇ ਨਾਲ ਇੱਕ ਦਮ ਘੇਰਾ ਪਾ ਲਿਆ ਸਾਡੇ ਘਰ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੋਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਥੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਪਰ ਮੇਰੀ ਜਿੰਦ ਵੀ ਜਨੀ ਨਹੀਂ ਨੇ ਪਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ 8 ਨੋੜਾ ਕੋਲ 22 ਸੀ ਜਗਾ ਕੋਈ ਐਵਰੀਟਿੰਗ ਤਾਂ ਲੰਡੂ ਦਾ ਸੀ ਇਕਨੇ ਦੇ ਕੈਂਚੀ ਸ਼ਾਇਦ ਮਾਰੀਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥਿਆ ਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਜਲੇ ਯੋ ਨੋ ਵੀ ਉਹਨਾਂ ਹਸਪਤਾਲ ਤਾਂ ਆ ਰਹੇ ਬੈਗਰ ਉਹ ਪੁਲਿਸ ਨੇ ਮੇਰੇ ਪੁੱਤ ਜਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾ ਇਹ ਸਾਰਾ ਡਿਪੂ ਅਧਿਕਾਰ ਐਸ ਉਹਨਾਂ ਨੂੰ ਮਾਰਦਾ ਥੂਨ ਦੀ ਸੀ ਉਹ ਰਾਤ ਢੇੜੋ ਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੋਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਤੇ ਸਹੀ ਉਹਨਾਂ ਦਰਵਾਜ਼ੇ ਕਿਤੇ ਜਿਹੜੇ ਗੱਗੇ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਤੇ ਛਟਾਂ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਚ ਲੱਗੀਆਂ ਵੱਡੇ ਭਾਈ ਦਾ ਲੱਗਿਆ ਫੁਖੜੀ ਦੇ ਲੱਗਿਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰਿਆ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ 2 ਮਿੰਟ ਕਿਸੇ ਵੀ ਰਾਤ ਦਾ ਮੈਨੂੰ ਕੋਈ 1:29 30 ਮਿੰਟ ਦੇ ਵਿੱਚ ਮਨੀਸ਼ ਦਾ ਫੋਨ ਆਇਆ ਵਾ ਇਸ ਦਾ ਤੋਂ ਬੰਦੇ ਪੈ ਗਿਆ ਅਸੀਂ ਮਦਰ ਨੋਥ ਪਿੰਨ ਤੋਂ 4 ਮਿੰਟ ਜਨ ਚਾਲੀਪੁਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕਿਲੋ ਦਾ ਸਖਤ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਸ਼ਟੀ ਹੋਣਗੇ ਉਹ ਫਲਵਾ ਗਏ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਸਖਤ ਦੇ ਤਾਰੇ ਵੀ ਬੰਦੇ ਕਿਸੇ ਤਰ੍ਹਾਂ ਪ੍ਰਸ਼ੇਨੀਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਸੋਨਾ ਪੁਰਾ ਲੈ ਕੇ ਜਾਈ ਨੇ ਜੀ ਇਹਦਾ ਇੱਕ ਪਰੋਫੈਸਰ ਦਲੋਚ ਹੈ ਜਿਹੜਾ ਹੈ ਨਾ ਤੇ ਟੂਰੀਆ ਨੇ ਉਹਨਾਂ ਦੇ ਸਪਲਾਈ ਹੈ ਦੀ ਬੰਦੇ ਇਸ ਪੱਟਾ ਤੋਂ ਬਾਹਰ ਆ ਰਹੇ ਨੇ